ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਅੱਜ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ। ਅੱਜ ਸਾਰੀਆਂ ਜਮਹੂਰੀ ਤੇ ਇਨਸਾਫ ਪਸੰਦ ਜਥੇਬੰਦੀਆਂ ਵੱਲੋਂ ਜੋ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਉੱਘੀ ਲੇਖਕਾ ਤੇ ਜਮਹੂਰੀ ਹੱਕਾਂ ਦੀ ਕਾਰਕੁਨ ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੌਕਤ ਦੇ ਖਿਲਾਫ ਇਹਨਾਂ ਨੇ ਯੂਏਪੀਏ ਕੇਸ ਮੜ੍ਹ ਕੇ ਉਹਦੇ ਉਹਨੂੰ ਉਲਝਾਉਣ ਦਾ ਜਿਹੜਾ ਯਤਨ ਕੀਤਾ, ਉਹਦਾ ਵਿਰੋਧ ਤੇ ਨਾਲ ਹੀ ਜੋ ਅੱਜ ਤੋਂ ਕੇਂਦਰ ਸਰਕਾਰ ਨੇ ਕਾਲੇ ਕਾਨੂੰਨ ਫੌਜਦਾਰੀ ਹੈ, ਜਿਹੜੇ ਲੋਕਾਂ ਦਾ ਗਲਾ ਘੁੱਟਣ ਵਾਲੇ, ਲੋਕਾਂ ਦੀ ਆਵਾਜ਼ ਬੰਦ ਕਰਨ ਵਾਲੇ ਆ, ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਤੇ ਨਾਲ ਹੀ ਇਹਦੇ ਸੰਬੰਧ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦਿੱਤਾ ਹੈ ਪੰਜਾਬ ਸਰਕਾਰ ਨੂੰ ਭੇਜ ਕੇ ਗਾਂਹ ਕੇਂਦਰ ਸਰਕਾਰ ਤੱਕ ਪਹੁੰਚਾਉਣ ਦਾ। ਇਹ ਸਾਡੀਆਂ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਇਹ ਜਿਹੜਾ ਉੱਦਮ ਕੀਤਾ ਹੈ, ਜਮਹੂਰੀ ਅਧਿਕਾਰ ਸਭਾ ਤੇ ਤਰਕਸ਼ੀਲ ਸੁਸਾਇਟੀ ਵੱਲੋਂ ਸਾਰੀਆਂ ਲੜਨ ਵਾਲੀਆਂ ਜਥੇਬੰਦੀਆਂ ਨੂੰ ਇਕੱਠੇ ਕਰਕੇ ਇਹ ਸਾਰੇ ਅੱਜ ਮੁਲਕ ਦੇ ਵਿੱਚ ਸੱਦਾ ਦਿੱਤਾ ਹੋਇਆ ਹੈ ਕਿ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਔਰ ਤਹਿਸੀਲ ਹੈੱਡਕੁਆਟਰਾਂ ਤੇ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਮੰਗ ਪੱਤਰ ਦਿੱਤੇ ਜਾਣਗੇ। ਉਹਦੀ ਕੜੀ ਵਜੋਂ ਆਪਾਂ ਵੀ ਬਠਿੰਡੇ ਜ਼ਿਲ੍ਹੇ ਅੰਦਰ ਦੋ ਥਾਵਾਂ ਤੇ ਹੋ ਰਿਹਾ। ਉਧਰ ਫੂਲ ਦੇ ਵਿੱਚ ਵੀ ਇਸੇ ਤਰ੍ਹਾਂ ਜਥੇਬੰਦੀਆਂ ਇਕੱਠੀਆਂ ਹੋ ਕੇ ਤਹਿਸੀਲ ਪੱਧਰ ਤੇ ਮੰਗ ਪੱਤਰ ਦੇਣਗੇ, ਕਾਪੀਆਂ ਸਾੜਨਗੇ। ਆਪਾਂ ਇੱਥੇ ਸਾਰੀਆਂ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਇੱਥੇ ਡੀਸੀ ਦੇ ਦਫ਼ਤਰ ਅੱਗੇ ਆ ਕੇ ਮੂਹਰੇ ਪਹਿਲਾਂ ਕਾਪੀਆਂ ਸਾੜੀਆਂ, ਉਸ ਤੋਂ ਬਾਅਦ ਮੰਗ ਪੱਤਰ।
ਹਾਂਜੀ ਸਰ, ਕੀ ਨਾਮ ਹੈਗਾ ਤੇ ਕੀ ਕਹਿਣਾ ਚਾਹੋਗੇ ਅੱਜ ਬਾਰੇ?
ਮੇਰਾ ਨਾਮ ਬੱਗਾ ਸਿੰਘ ਹੈ, ਮੈਂ ਇੱਥੋਂ ਦੇ ਜਮਹੂਰੀ ਅਧਿਕਾਰ ਸਭਾ ਪੰਜਾਬ ਦਾ ਡਿਸਟ੍ਰਿਕਟ ਬਠਿੰਡਾ ਦਾ ਪ੍ਰੈਜ਼ੀਡੈਂਟ ਹਾਂ। ਤੇ ਅਸੀਂ ਜਿਹੜੇ ਹੈਗੇ ਨੇ ਅੱਜ ਸਾਰੇ ਪੰਜਾਬ ਪੱਧਰ ਦੇ ਉੱਤੇ ਹਰੇਕ ਡਿਸਟ੍ਰਿਕਟ ਹੈੱਡਕੁਆਟਰ ਤੇ ਤਹਿਸੀਲ ਹੈੱਡਕੁਆਟਰ ਦੇ ਉੱਤੇ ਜਿਹੜੇ ਕਾਲੇ ਕਾਨੂੰਨ ਨੇ ਮੋਦੀ ਸਰਕਾਰ ਨੇ ਹੁਣ ਨਵੇਂ ਲਿਆਂਦੇ ਨੇ, ਇਹਨਾਂ ਤਰਮੀਮਾਂ ਕਰਕੇ ਇਹੋ ਜਿਹੀਆਂ ਤਰਮੀਮਾਂ ਕੀਤੀਆਂ ਨੇ ਕਿ ਉਹ ਤਰਮੀਮਾਂ ਸਰਕਾਰਾਂ ਨੂੰ ਅਥਾਹ ਸ਼ਕਤੀਆਂ ਦੇਣਗੀਆਂ ਕਿ ਲੋਕਾਂ ਦੇ ਵਿਰੋਧ ਨੂੰ ਤੇ ਲੋਕਾਂ ਦੇ ਜਿਹੜੇ ਹੈਗਾ ਅਸਹਿਮਤੀ ਅਸਹਿਮਤੀ ਨੂੰ ਜਿਹੜੀ ਹੈਗੀ ਹੈ ਬਰਦਾਸ਼ਤ ਨਾ ਕਰਨ ਤੇ ਉਹਨੂੰ ਕੁਚਲ ਦੇਣ। ਕਿੰਨੇ ਹੀ ਕਾਨੂੰਨ ਇਹੋ ਜਿਹੇ ਹੈਗੇ ਨੇ, ਜਿਹੜੀਆਂ ਅਮੈਂਡਮੈਂਟਸ ਨੇ ਉਹ ਉਹ ਵਿਦਵਾਨਾਂ ਨੇ ਸੋਚੀਆਂ ਨੇ, ਉਹ ਸਾਰੀਆਂ ਲਾਗੂ ਕੀਤੀਆਂ ਤਾਂ ਇੱਥੇ ਜਿਹੜਾ ਲੋਕਾਂ ਦਾ ਜਿਉਣਾ ਤੇ ਰਹਿਣਾ, ਖਾਣਾ ਪੀਣਾ ਸਾਰਾ ਕੁਛ ਹੈ ਜਿਹੜਾ ਦੁੱਭਰ ਹੋ ਜਾਊਗਾ। ਅਸੀਂ ਉਸ ਦੇ ਰੋਸ ਵਜੋਂ ਇਹ ਪਹਿਲਾਂ ਅਸੀਂ ਟੀਚਰਸ ਤੇ ਪੈਨਸ਼ਨ ਭਵਨ ਦੇ ਵਿੱਚ ਕਨਵੈਨਸ਼ਨ ਕੀਤੀ ਸੀ, ਸਮਝ ਲਓ। ਉੱਥੇ ਅਸੀਂ ਇਹ ਸਾਰੇ ਕਾਨੂੰਨਾਂ ਬਾਰੇ ਡਿਟੇਲ ਦੇ ਵਿੱਚ ਬੋਲ ਕੇ ਆਏ ਹਾਂ। ਫਿਰ ਉੱਥੋਂ ਅਸੀਂ ਅੱਗੇ ਇਹ ਮਾਰਚ ਕੀਤਾ, ਮਾਰਚ ਕਰਕੇ ਆ ਕੇ ਇੱਥੇ ਆ ਕੇ ਜਿਹੜੀ ਉਹ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਨੇ। ਤੇ ਹੁਣ ਜਿਹੜਾ ਉਸ ਤੋਂ ਬਾਅਦ ਤਹਿਸੀਲਦਾਰ ਪਰਮਜੀਤ ਸਿੰਘ ਜੀ ਨੂੰ ਮੈਮੋਰੈਂਡਮ ਦਿੱਤਾ ਰਾਸ਼ਟਰਪਤੀ ਦੇ ਨਾਂ, ਉਹਨੂੰ ਰਾਸ਼ਟਰਪਤੀ ਨੂੰ ਅਪੀਲ ਕੀਤੀ ਗਈ ਹੈ ਕਿ ਇਹ ਕਾਲੇ ਕਾਨੂੰਨ ਹੈ, ਇਹਨਾਂ ਨੂੰ ਤੁਸੀਂ ਤੁਹਾਨੂੰ ਵਾਪਸ ਲੈਣਾ ਚਾਹੀਦਾ।
ਧੰਨਵਾਦ।
ਹਾਂਜੀ, ਮੇਰਾ ਨਾਮ ਐਚ ਐਸ ਰਾਣੂ ਹੈ ਜੀ, ਸੂਬਾ ਆਗੂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ। ਅੱਜ ਜਿਹੜੇ ਕਿ ਇੱਕ ਜੁਲਾਈ ਤੋਂ ਤਿੰਨ ਕਾਲੇ ਕਾਨੂੰਨ ਸੈਂਟਰ ਸਰਕਾਰ ਨੇ ਲਿਆਂਦੇ ਨੇ, ਜਿਹੜੇ ਕਿ ਪਾਰਲੀਮੈਂਟ ਦੇ ਸਤਵੰਜਾ ਜਿਹੜੇ ਮੈਂਬਰ ਸੀਗੇ ਉਹ ਬਾਹਰ ਸੀਗੇ ਤੇ ਉਹਨਾਂ ਨੇ ਉਸ ਟਾਈਮ ਦੇ ਉੱਤੇ ਉਹ ਪਾਸ ਕੀਤੇ, ਜਿਹੜੇ ਕਿ ਕਾਨੂੰਨੀ ਤੌਰ ਤੇ ਵੀ ਉਹ ਮਤਲਬ ਬਣਦੇ ਨਹੀਂ ਗਏ। ਲੇਕਿਨ ਉਹਦੇ ਵਿੱਚ ਇਹ ਪ੍ਰੋਵੀਜ਼ਨ ਰੱਖਿਆ ਹੈਗਾ ਕਿ ਪਹਿਲੇ ਪੰਦਰਾਂ ਦਿਨ ਦੀ ਮਤਲਬ ਇਹ ਰਿਮਾਂਡ ਤੇ ਲੈਂਦੇ ਸੀਗੇ ਪੰਦਰਾਂ ਦਿਨਾਂ ਬਾਅਦ, ਤੇ ਹੁਣ ਉਹਦਾ ਮਤਲਬ ਨੱਬੇ ਦਿਨ ਦਾ ਕਰ ਦਿੱਤਾ, ਸੱਠ ਤੋਂ ਨੱਬੇ ਦਿਨ। ਯਾਨੀ ਕਿ ਇਹੋ ਜਿਹੀਆਂ ਪਾਵਰਾਂ ਦਿੱਤੀਆਂ, ਜਿਹੜਾ ਮਰਜ਼ੀ, ਜੇ ਤੁਸੀਂ ਇੱਥੇ ਖੜੇ ਹੋਏ ਸ਼ਾਇਦ ਇੰਟਰਵਿਊ ਲੈ ਰਹੇ ਹੋ, ਸ਼ਾਇਦ ਤੁਹਾਡੇ ਤੇ ਵੀ ਲਾਗੂ ਹੋ ਜਾਏ ਕਿ ਤੁਸੀਂ ਦੇਸ਼ ਵਿਰੋਧੀ ਮਤਲਬ ਵੀ ਇਹ ਕਰ ਰਹੇ ਹੋ। ਸੋ ਇਹ ਸਾਰੇ ਕਾਨੂੰਨਾਂ ਦੇ ਲਈ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਜਮਹੂਰੀ ਅਧਿਕਾਰ ਸਭਾ ਬਠਿੰਡਾ ਵੱਲੋਂ ਤੇ ਤਰਕਸ਼ੀਲ ਸੁਸਾਇਟੀ ਵੱਲੋਂ ਪੂਰੇ ਪੰਜਾਬ 'ਚ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਰਹੇ। ਉਸੇ ਦੇ ਲੜੀ ਤਹਿਤ ਬਠਿੰਡੇ ਦੇ ਵਿੱਚ ਅਸੀਂ ਪਹਿਲੇ ਪੈਨਸ਼ਨਰ ਐਸੋਸੀਏਸ਼ਨ ਤਹਿਸੀਲ ਦੇ ਵਿੱਚ ਸਭਾ ਕੀਤੀ ਹੈ, ਉਸ ਤੋਂ ਬਾਅਦ ਰੋ ਰੋਸ ਮੁਜ਼ਾਹਰਾ ਕੀਤਾ, ਇੱਥੇ ਆ ਕੇ ਕਾਪੀਆਂ ਸਾੜੀਆਂ ਉਹ ਜਿਹੜੇ ਤਿੰਨੇ ਕਾਨੂੰਨ ਨੇ, ਤੇ ਉਸ ਤੋਂ ਬਾਅਦ ਮੈਮੋਰੰਡਮ ਦਿੱਤਾ ਤਹਿਸੀਲਦਾਰ ਸਾਹਿਬ ਨੂੰ, ਬਰਾੜ ਸਾਹਿਬ ਨੂੰ। ਸੋ ਇਹ ਪੁਰਜ਼ੋਰ ਸਾਡਾ ਜਿਹੜਾ ਇਹ ਐਜੀਟੇਸ਼ਨ ਹੈ, ਇਹ ਰੋਸ ਅੱਗੇ ਵੱਧਦਾ ਜਾਏਗਾ। ਇਹ ਇੱਕ ਮਤਲਬ ਇਹ ਹੈਗਾ ਜਿਹੜਾ ਕਿ ਇੱਕ ਇਨਡਾਇਰੈਕਟਲੀ ਡਿਕਟੇਟਰਸ਼ਿਪ, ਮਤਲਬ ਆਪ ਹੁਦਰਾਪਨ ਉਹ ਸਰਕਾਰਾਂ ਜਿਹੜੀਆਂ ਕਰ ਰਹੀਆਂ, ਆਮ ਬੰਦੇ ਮਤਲਬ ਇਹ ਉਹਨਾਂ ਨੂੰ ਹੋਰ ਨੱਪ ਰਹੀਆਂ ਨੇ। ਇਹ ਇੱਕ ਮਤਲਬ ਸਾਡਾ ਅੱਜ ਦਾ।